Gurdwara Tilla Baba Farid ji Faridkot. ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਆ ਜੀ ਟਿੱਲਾ ਬਾਬਾ ਫ਼ਰੀਦ ਜੀ ਗੁਰਦੁਆਰਾ ਸਾਹਿਬ faridkot ਵਿਖੇ, ਤੇ ਆਓ ਕਰਦੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ ਤੇ ਜਾਣਦੇ ਆ ਇਤਿਹਾਸ ਇਸ ਪਵਿੱਤਰ ਸਥਾਨ ਦਾ। ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰਦਿਆਂ ਹੀ ਸੱਜੇ ਪਾਸੇ ਕੜਾਹ ਪ੍ਰਸ਼ਾਦ ਤੇ ਲੰਗਰ ਸੇਵਾ ਦੇ ਵਾਸਤੇ ਜਿਹੜੀ ਰਸੀਦ ਜਿਹੜੀ ਆ, ਪਰਚੀ ਆ, ਇਸ ਜਗ੍ਹਾ ਤੋਂ ਮਿਲਦੀ ਹੈ ਤੇ ਸੱਜੇ ਹੱਥ ਹੀ ਬਣਿਆ ਹੋਇਆ ਹੈ ਜੀ ਜੋੜਾ ਘਰ। ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਰੈਨੋਵੇਟ ਕਰਕੇ ਨਵੀਨੀਕਰਨ ਕੀਤਾ ਗਿਆ ਇਮਾਰਤ ਦਾ, ਤੇ ਆਓ ਚੱਲਦੇ ਆ ਅੰਦਰ ਗੁਰਦੁਆਰਾ ਸਾਹਿਬ ਦੇ, ਕਰਦੇ ਆ ਦਰਸ਼ਨ। ਸੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆਪਾਂ ਨੂੰ ਦੱਸਣਗੇ ਭਾਈ ਸਾਹਿਬ ਭਾਈ ਨਰਪਿੰਦਰ ਸਿੰਘ ਜੀ।
ਅੱਛਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ
ਇਹ ਜੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਇੱਥੇ ਮਸਜਿਦ ਵੀ ਬਣੀ ਹੈ। ਆਪਣੇ ਬਾਬਾ ਫਰੀਦ ਜੀ ਬਾਰਾਂ ਸੌ ਪੰਦਰਾਂ ਈਸਵੀ ਵਿੱਚ ਇੱਥੇ ਆਏ ਸਨ। ਜਦੋਂ ਇਹ ਆਪਣੇ ਇਸ faridkot ਸ਼ਹਿਰ ਤੋਂ ਤਿੰਨ ਕਿਲੋਮੀਟਰ ਦੂਰ Godri sahib ਵਿਖੇ ਬਾਬਾ ਫਰੀਦ ਜੀ ਤੇ Godri sahib ਦੀ ਆਪਸ ਵਿੱਚ ਤਕਰਾਰ ਹੋਈ ਸੀ।
ਜੀ।
ਉਹਨਾਂ ਨੇ ਤਕਰਾਰ ਦੇ ਵਿੱਚ ਉਹਨਾਂ ਨੇ ਕਿਹਾ ਸੀ, ਗੋਦੜੀ ਨੇ ਕਿਹਾ ਸੀ ਵੀ ਮੇਰੇ ਬਿਨਾਂ ਤੁਹਾਨੂੰ ਕੋਈ ਪੁੱਛਦਾ ਨਹੀਂ, ਤੇ ਬਾਬਾ ਫਰੀਦ ਨੇ ਕਿਹਾ ਸੀ ਵੀ ਜੇ ਮੇਰੇ ਨਾਲ ਤਾਂ ਤੇਰੀ ਪੁੱਛ ਹੈ, ਗੋਦੜੀ ਨੂੰ ਕਿਹਾ ਸੀ। ਪਰ ਉਹ ਬਾਬਾ ਫਰੀਦ ਜੀ ਉਸ ਗੋਦੜੀ ਨੂੰ ਉੱਥੇ ਛੱਡ ਆਏ ਸੀ। ਉੱਥੇ ਮਾਲ ਚਾਰਦੇ ਡੰਗਰਾਂ ਦੇ ਬੱਚੇ, ਉਹਨਾਂ ਨੇ ਉਹ ਗੋਦੜੀ ਪਾਰ ਕੇ ਉਹਦੀ ਖੁੱਦੋ ਬਣਾ ਲਈ ਸੀ, ਉਹ ਖੁੱਦੋ ਨਾਲ ਖੇਡਣ ਲੱਗ ਪਏ ਸੀ। ਇੱਧਰ ਜਦੋਂ ਬਾਬਾ ਫਰੀਦ ਜੀ ਇੱਥੇ ਆਏ ਤੇ ਉਸ ਵਕਤ ਇੱਥੇ ਰਾਜੇ ਦਾ ਕਿਲ੍ਹਾ ਬਣ ਰਿਹਾ ਸੀ। ਉਹਨਾਂ ਨੂੰ ਇਸ ਬਗਾਰ 'ਚ ਫੜ ਲਿਆ ਗਿਆ, ਇੱਥੇ ਗਾਰਾ ਢੋਣ ਤੇ ਲਾ ਦਿੱਤਾ ਸੀਗਾ। ਪਰ ਜਦੋਂ ਬਾਬਾ ਫਰੀਦ ਜੀ ਗਾਰੇ ਦੀ ਟੋਕਰੀ ਲੈ ਕੇ ਜਾਂਦੇ ਸੀ, ਉਹ ਸਿਰ ਤੋਂ ਤਕਰੀਬਨ ਡੇਢ ਗਿੱਠ ਉੱਪਰ ਉੱਚੀ ਜਾਂਦੀ ਸੀ। ਜਿਸ ਨੇ ਜਦੋਂ ਦੇਖ ਕੇ ਜਦੋਂ ਉਹਨੇ ਮੁਲਾਜ਼ਮਾਂ ਨੇ ਵੇਖਿਆ, ਇਹ ਕੌਤਕ ਜਾ ਕੇ ਰਾਜੇ ਨੂੰ ਦੱਸਿਆ। ਰਾਜੇ ਨੇ ਫਿਰ ਸਮਝ ਲਿਆ ਵੀ ਇਹ ਕੋਈ ਮਾਮੂਲੀ ਆਦਮੀ ਨਹੀਂ ਹੈ, ਕੋਈ ਫਕੀਰ ਹੈ। ਫਿਰ ਉਹ ਆ ਕੇ ਬਾਬਾ ਜੀ ਦੇ ਪੈਰੀਂ ਪਏ ਸੀ ਇੱਥੇ ਆ ਕੇ। ਉੱਥੇ ਆ ਕੇ ਉਹਨੂੰ ਫਿਰ ਮਾਫੀ ਮੰਗੀ ਸੀ। ਫਿਰ ਬਾਬਾ ਜੀ ਤੋਂ ਵਰ ਮੰਗਿਆ ਸੀ ਵੀ ਇਹ ਸ਼ਹਿਰ ਵਸਦਾ ਨਹੀਂ ਗਾ। ਫਿਰ ਬਾਬਾ ਜੀ ਨੇ ਇਹ ਕਿਹਾ ਵੀ ਯਾਰ ਇਸ faridkot ਦਾ ਨਹਿਰ ਨਾਂ ਬਦਲ ਕੇ ਮੁਕਲਹਰ ਸੀ ਪਹਿਲਾਂ ਨਾਂ ਸ਼ਹਿਰ ਦਾ। ਫਿਰ ਬਾਬਾ ਜੀ ਨੇ ਕਿਹਾ ਇਸ ਇਸ ਸ਼ਹਿਰ ਦਾ ਨਾਮ ਬਦਲ ਦਿਓ, ਮੁਕਲਹਰ ਤੋਂ faridkot ਰੱਖ ਦਿਓ, ਇਹ ਸਦਾ ਵਸਦਾ ਰਹੂਗਾ ਇਹ। ਤੇ ਉਸ ਤੋਂ ਵਕਤ ਤੋਂ ਬਾਅਦ ਇਹ ਬਾਬਾ ਫਰੀਦ ਜੀ ਦੇ ਨਾਂ ਤੇ faridkot ਰੱਖਿਆ ਗਿਆ ਸੀਗਾ। ਤੇ ਇੱਥੇ ਇੱਕ ਵਾਨ ਹੈ ਜਿੱਥੇ ਬਾਬਾ ਜੀ ਨੇ ਗਾਰੇ ਹੱਥ ਪੂੰਝੇ ਸਨ ਉਹ, ਪਰ ਹੁਣ ਉਹ ਸੁੱਕ ਚੁੱਕਿਆ ਹੈ।
ਜੀ।
ਉਹਦੇ ਨਾਲ ਦਾ ਇੱਕ ਦਰਖਤ ਹੈ ਜੋ ਦਾ ਹੈ, ਉਹ ਹਜੇ ਹਰਾ ਖੜਾ ਹੈ। ਪਰ ਇਹ ਉਹਦੇ ਇਹਦੀ ਜਦੋਂ ਨਾਲੋਂ ਕੱਟ ਕੇ ਜਿੱਥੇ ਬਾਬਾ ਜੀ ਨੇ ਹੱਥ ਪੂੰਝੇ ਸਨ, ਉਹ ਇਹਦਾ ਟੁਕੜਾ ਟੱਕ ਕੱਟ ਕੇ ਅੰਦਰ ਸ਼ੋਰੂਮ ਸ਼ੋਕੇਸ 'ਚ ਰੱਖਿਆ ਗਿਆ ਦਰ ਬੱਚੇ ਸੰਗਤਾਂ ਦੇ ਦਰਸ਼ਨ ਵਾਸਤੇ।
ਸੋ ਇਹ ਸੀ ਇਤਿਹਾਸ ਗੁਰਦੁਆਰਾ ਬਾਬਾ ਟਿੱਲਾ ਜੀ ਦਾ। ਤੇ ਆਓ ਕਰਦੇ ਹਾਂ ਦਰਸ਼ਨ ਉਸ ਵਣ ਦੇ ਜਿਸ ਦੇ ਨਾਲੋਂ ਟੁਕੜਾ ਕੱਟ ਕੇ ਅੰਦਰ ਰੱਖਿਆ ਗਿਆ, ਜਿੱਥੇ ਬਾਬਾ ਫਰੀਦ ਜੀ ਨੇ ਜਿਹੜਾ ਕੰਮ ਕਰਦੇ ਸੀ ਜਦੋਂ, ਤੇ ਉਹਨਾਂ ਨੇ ਆਪਣੇ ਹੱਥ ਪੂੰਝੇ ਸੀ, ਤੇ ਹੱਥ ਜਿਹੜੇ ਉਹ ਅੱਜ ਵੀ ਉਸੇ ਤਰ੍ਹਾਂ ਹੀ ਉਸ ਵਣ ਦੇ ਉੱਪਰ ਛਪੇ ਹੋਏ ਨੇ। ਸੋ ਇਧਰਲੇ ਪਾਸੇ ਜਿਹੜਾ ਵਣ ਸੀਗਾ ਜੀ, ਜਿਹਦੇ ਨਾਲ ਉਹ ਹਿੱਸਾ ਕੱਟ ਕੇ ਜਿਹੜਾ ਅੰਦਰ ਰੱਖਿਆ ਗਿਆ, ਤੇ ਆਪਾਂ ਕਰਦੇ ਹਾਂ ਦਰਸ਼ਨ ਚੱਲ ਕੇ ਅੰਦਰਲੇ ਪਾਸੇ। ਸੋ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਉਸ ਲੱਕੜ ਦੇ, ਉਸ ਵਣ ਦੀ ਲੱਕੜ ਦੇ, ਜਿਸ ਨਾਲ ਬਾਬਾ ਜੀ ਨੇ ਗਾਰੇ ਦੇ ਲਿਬੜੇ ਹੱਥ ਪੂੰਝੇ ਸਨ ਤੇ ਸਦੀਆਂ ਤੋਂ ਉਹ ਸੰਭਾਲੀ ਪਈ ਹੈ ਉਹ ਵਾਲੀ ਲੱਕੜ, ਤਾਂ ਕਿ ਇਸ ਨੂੰ ਜੁਗਾ ਜੁਗਾ ਤੱਕ ਇਸੇ ਤਰੀਕੇ ਨਾਲ ਹੀ ਰੱਖਿਆ ਜਾ ਸਕੇ ਸੰਭਾਲ ਕੇ। ਸੋ ਸਾਧ ਸੰਗਤ ਜੀ, ਇਹ ਉਹ ਵਣ ਦੀ ਲੱਕੜ ਹੈ ਜਿਸ ਦੇ ਉੱਪਰ ਨਿਸ਼ਾਨ ਬਾਬਾ ਫਰੀਦ ਜੀ ਦੇ ਹੱਥਾਂ ਦੇ ਉਸੇ ਤਰ੍ਹਾਂ ਹੀ ਬਣੇ ਹੋਏ ਹਨ, ਜਿਸ ਤਰ੍ਹਾਂ ਉਹਨਾਂ ਨੇ ਗਾਰੇ ਨਾਲ ਲਿਬੜੇ ਹੋਏ ਹੱਥ ਇਸ ਜਗ੍ਹਾ ਤੇ ਪੂੰਝੇ ਸਨ। ਸੋ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਇਸ ਇਮਾਰਤ ਦੀ ਸਾਰੀ ਸਾਂਭ ਸੰਭਾਲ ਕੀਤੀ ਸੀ। ਸੋ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਬਣਿਆ ਹੋਇਆ ਹੈ ਜੀ ਬੀਬੀ ਫਾਤਮਾ ਲੰਗਰ ਹਾਲ। ਸੋ ਜਿੱਥੇ ਲੰਗਰਾਂ ਦੀ ਸੇਵਾ ਚੱਲਦੀ ਰਹਿੰਦੀ ਹੈ ਤੇ ਸੰਗਤ ਜਿਹੜੀ ਆ ਉਹ ਤਨੋ ਮਨੋ ਧਨੋ ਇਸ ਲੰਗਰ ਸਥਾਨ ਦੇ ਵਿੱਚ ਸੇਵਾ ਕਰਦੀ ਹੈ। ਠੰਡੇ ਸੁਭਾਅ ਦੇ ਮਾਲਕ ਬਾਬਾ ਫਰੀਦ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਬਾਬਾ ਫਰੀਦ ਜੀ ਨੇ faridkot ਸ਼ਹਿਰ ਨੂੰ ਇਹ ਵਰ ਦਿੱਤਾ ਸੀ ਕਿ faridkot ਸ਼ਹਿਰ ਕਦੇ ਵੀ ਉੱਜੜ ਨਹੀਂ ਸਕਦਾ, ਇਹ ਕਦੇ ਵੀ ਉਜੜੇਗਾ ਨਹੀਂ। ਅਤੇ ਨਾਲ ਦੀ ਨਾਲ ਹੀ ਇਸ ਸ਼ਹਿਰ ਨੂੰ ਇਹ ਵੀ ਕਿਹਾ ਸੀ ਕਿ faridkot ਸ਼ਹਿਰ ਦੇ ਵਿੱਚ ਕਦੇ ਅਸਮਾਨੀ ਬਿਜਲੀ ਨਹੀਂ ਡਿੱਗੇਗੀ। ਸੰਗਤਾਂ ਵੱਲੋਂ ਬਾਬਾ ਫਰੀਦ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ ਹੈ, ਜਿਹੜਾ ਕਿ ਪੂਰੇ ਸ਼ਹਿਰ ਦੀ ਪਰਿਕਰਮਾ ਕਰਨ ਤੋਂ ਬਾਅਦ ਗੁਰਦੁਆਰਾ Godri sahib ਵਿਖੇ ਜਾ ਕੇ ਸਮਾਪਤ ਹੁੰਦਾ ਹੈ।
ਗੁਰਦੁਆਰਾ Godri sahib ਸ਼ਹਿਰ ਤੋਂ ਥੋੜ੍ਹੀ ਦੂਰੀ ਤੇ ਹੀ ਸਥਿਤ ਹੈ। ਗੁਰਦੁਆਰਾ Godri sahib ਉਹ ਸਥਾਨ ਹੈ ਜਿੱਥੇ ਬਾਬਾ ਫਰੀਦ ਜੀ ਨੇ ਆਪਣੀ ਗੋਦੜੀ ਦਰਖਤ ਦੇ ਨਾਲ ਟੰਗੀ ਸੀ। ਗੋਦੜੀ ਭਾਵ ਉਹ ਕੱਪੜਾ ਜਿਸ ਉੱਤੇ ਬੈਠ ਕੇ ਬਾਬਾ ਜੀ ਭਗਤੀ ਕਰਿਆ ਕਰਦੇ ਸਨ, ਨਮਾਜ਼ ਅਦਾ ਕਰਿਆ ਕਰਦੇ ਸਨ। ਸੋ ਕੱਪ- ਉਹ ਗੋਦੜੀ ਦਰਖਤ ਨਾਲ ਟੰਗਣ ਤੋਂ ਬਾਅਦ ਬਾਬਾ ਜੀ ਸ਼ਹਿਰ ਵੱਲ ਨੂੰ ਆ ਗਏ ਸਨ, ਜਿੱਥੇ ਰਾਜੇ ਨੇ ਉਹਨਾਂ ਨੂੰ ਕੈਦ ਕਰਕੇ ਤੇ ਉਹਨਾਂ ਤੋਂ ਕੰਮ ਕਰਵਾਉਣਾ ਸ਼ੁਰੂ ਕਰ ਦਿੱਤਾ ਸੀ। ਸੋ ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ ਗੁਰਦੁਆਰਾ ਟਿੱਲਾ ਬਾਬਾ ਫਰੀਦ ਜੀ। ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਹੋਰ ਸੰਗਤ ਤੱਕ ਵੀ ਸ਼ੇਅਰ ਕਰ ਦਿਓ ਤਾਂ ਕਿ ਹੋਰ ਸੰਗਤਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।